ਇਸ ਮਨੁੱਖਾ ਜੀਵਨ ਨੂੰ ਸਾਉਣ ਦੇ ਮਹੀਨੇ ਨਾਲ ਤਸ਼ਬੀਹ ਦਿੱਤੀ ਗਈ। ਹੁਣ ਮਨੁੱਖਾ ਜੀਵਨ ਤੇ ਹੈ ਸਾਉਣ ਦਾ ਮਹੀਨਾ, ਧਿਆਨ ਨਾਲ ਸੁਣਿਓ ਜੀ। ਤੇ ਇਹਦੇ ਨਾਲ ਨਾਲ ਜਦੋਂ ਅਸੀਂ ਰੱਬ ਅੱਗੇ ਤਰਲਾ ਕਹੀਏ ਨਾ, ਰੱਬਾ ਆ ਕੇ ਮੈਨੂੰ ਮਿਲ, ਆ ਕੇ ਮੈਨੂੰ ਮਿਲ, ਇਹ ਇਸ ਤਰ੍ਹਾਂ ਹੈ, ਰੱਬ ਸਿੱਧਾ ਨਹੀਂ ਜੀ ਆਉਂਦਾ। ਰੱਬ ਦੇ ਮਿਲਣ ਦਾ ਇੱਕ ਤਰੀਕਾ ਹੈ, ਇੱਕ ਢੰਗ ਹੈ, ਇੱਕ ਤਰਤੀਬ ਹੈ। ਜਿਵੇਂ ਆਪਾਂ ਸਮੁੰਦਰ ਨੂੰ ਕਹੀਏ, ਸਮੁੰਦਰ ਮੇਰੇ ਕੋਲ ਆ ਜਾ, ਸਮੁੰਦਰ ਸਿੱਧਾ ਨਹੀਂ ਆਉਂਦਾ, ਸਮੁੰਦਰ ਬੱਦਲਾਂ ਦਾ ਰੂਪ ਧਾਰਨ ਕਰਦਾ ਹੈ। ਤੇ ਜਿਹੜੇ ਬੱਦਲ ਨੇ ਅੱਗੇ ਮੀਂਹ ਦਾ ਰੂਪ ਧਾਰਨ ਕਰਕੇ ਸਾਡੇ ਘਰਾਂ ਤੱਕ ਪਹੁੰਚ ਬਣਾਉਂਦੇ ਨੇ। ਜਿਹੜਾ ਸਮੁੰਦਰ ਹੈ, ਹੈ ਸਮੁੰਦਰ ਹੀ, ਸਮੁੰਦਰ ਬੱਦਲਾਂ ਦਾ ਰੂਪ ਧਾਰਨ ਕਰਦਾ ਹੈ ਤੇ ਜਿਹੜੇ ਬੱਦਲ ਨੇ ਉਹ ਮੀਂਹ ਬਣ ਕੇ ਸਾਡੇ ਘਰਾਂ ਤੱਕ ਪਹੁੰਚਦੇ ਨੇ। ਸੱਚ ਜਾਣਿਓ ਸੰਗਤ ਜੀ, ਆਤਮਿਕ ਜੀਵਨ ਦੇ ਅੰਦਰ ਜਦੋਂ ਰੱਬ ਅੱਗੇ ਤਰਲਾ ਲਈਏ ਨਾ ਕਿ ਰੱਬਾ ਮੇਰੇ ਤੇ ਰਹਿਮਤ ਕਰ, ਬਖਸ਼ਿਸ਼ ਕਰ, ਆਸਾੜ ਤਪੰਦੇ ਨੇ ਜਦੋਂ ਰੱਬ ਅੱਗੇ ਤਰਲਾ ਲਿਆ ਨਾ, ਤੇ ਰੱਬ ਨੇ ਫਿਰ ਗੁਰੂ ਰੂਪੀ ਬੱਦਲ ਦਾ ਰੂਪ ਧਾਰਨ ਕੀਤਾ। ਤੇ ਜਿਹੜਾ ਗੁਰੂ ਰੂਪੀ ਬੱਦਲ ਹੈ, ਫਿਰ ਉਹ ਕਿਵੇਂ ਆਉਂਦਾ ਹੈ? ਸ਼ਬਦ ਦਾ ਮੀਂਹ ਪਾਉਂਦਾ ਹੈ ਸਾਡੇ ਘਰਾਂ ਵਿੱਚ ਆ ਕੇ। ਮੀਂਹ ਪਿਆ, ਪਰਮੇਸ਼ਰ ਪਾਇਆ। ਗੁਰੂ ਬੱਦਲ, ਤੇ ਬੱਦਲ ਫਿਰ ਕੀ ਕਰਦਾ ਹੈ? ਮੀਂਹ ਪਾਉਂਦਾ ਹੈ। ਇਸੇ ਤਰ੍ਹਾਂ ਗੁਰੂ ਸ਼ਬਦ ਦਾ ਮੀਂਹ ਪਾਉਂਦਾ ਹੈ। ਆ ਜਿੱਥੇ ਤੁਸੀਂ ਬੈਠੇ ਹੋ ਨਾ, ਇੱਥੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਇੱਥੇ ਅੰਮ੍ਰਿਤ ਦੀ ਧਾਰਾ ਵਰਸਦੀ।